ਹੁਣ ਜਿਹੜੇ ਵਿਊ ਦੀ ਬਹੁਤ ਚਿਰ ਤੋਂ ਲੋਕਾਂ ਨੂੰ ਇੰਤਜ਼ਾਰ ਸੀਗਾ, ਆਹ ਚੀਜ਼ ਨੂੰ ਸ਼ਿਕਾਰਾ ਕਹਿੰਦੇ ਆ। ਤਕਰੀਬਨ 10-11 ਵਜੇ ਸਾਰਾ ਕੁਝ ਹੀ ਬੰਦ ਹੋ ਜਾਂਦਾ।
मेरा अप्रूव हो रहा है हिंदी अभी।
ਚਲਤਾ ਫਿਰਤਾ ਹੁੱਕਾ।
Singh is king.
ਹਾਂ, ਸਿੰਘ ਇਜ਼ ਤਾਂ ਕਿੰਗ ਹੀ ਹੈ।
ਲੁੱਟ ਗਏ ਹਮ, ਲੁੱਟ ਗਏ।
ਗੁੱਡ ਆਫਟਰਨੂਨ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਦੋਸਤੋ? ਸਵਾਗਤ ਆ ਤੁਹਾਡੇ ਅੱਜ ਦੇ ਦੂਸਰੇ ਬਲੌਗ ਦੇ ਵਿੱਚ। ਪਿਛਲੇ ਬਲੌਗ ਦੇ ਵਿੱਚ ਆਪਾਂ ਦਿਖਾਇਆ ਸੀਗਾ ਤੁਹਾਨੂੰ ਤਕਰੀਬਨ, ਇੱਕ ਤਾਂ ਆਪਾਂ ਤੁਹਾਨੂੰ ਪਰੀ ਮਹਿਲ ਵਿਖਾਇਆ ਸੀਗਾ, ਨੰਬਰ 2 ਦੇ ਉੱਤੇ ਇੱਕ ਗਾਰਡਨ ਦਿਖਾਇਆ ਸੀਗਾ ਨਾ, ਚਸ਼ਮਾ ਗਾਰਡਨ। ਤੇ ਹੁਣ ਜਿਹੜੇ ਵਿਊ ਦੀ ਬਹੁਤ ਚਿਰ ਤੋਂ ਲੋਕਾਂ ਨੂੰ ਇੰਤਜ਼ਾਰ ਸੀਗਾ, ਤੁਹਾਨੂੰ ਦਿਖਾਉਣ ਲੱਗਿਆ ਇਸ ਟਾਈਮ। ਦੇਖੋ Dal lake, ਚੈੱਕ ਕਰਿਓ ਵਿਊ। ਆਉਂਦਾ ਨਾ ਨਜ਼ਾਰਾ। ਚੱਲਦੇ ਆਂ ਫਿਰ ਜਾ ਕੇ ਕਰਦੇ ਆਂ ਪਤਾ, ਪਹਿਲਾਂ ਵਿਊ ਇੰਜੋਏ ਕਰ ਲਈਏ ਨਾ। ਇਸ ਤੋਂ ਪਹਿਲਾਂ ਥੋੜਾ ਜਿਹਾ 2 ਘੰਟੇ ਰੈਸਟ ਕਰਕੇ ਹੁਣ ਆਏ ਆਂਗੇ, ਕਿਉਂਕਿ ਸੈੱਟ ਜਿਹਾ ਨਹੀਂ ਲੱਗਿਆ ਸਾਨੂੰ ਥੋੜਾ ਜਿਹਾ, ਵੀ ਇਦਾਂ ਸੀਗਾ ਵੀ ਚੱਲ ਸੌਂ ਜਾਈਏ 2 ਘੰਟੇ। ਤਕਰੀਬਨ ਸਾਰਾ ਕੁਝ ਦੇਖ ਲਿਆ, ਥੋੜਾ ਮੋਟਾ ਰਹਿ ਗਿਆ, ਚੱਲ ਉਹ ਵੀ ਕਵਰ ਕਰ ਲਾਂਗੇ। ਕਰਦੇ ਆਂ ਪਤਾ ਪੁਤਾ, ਫਿਰ ਕਰਦੇ ਆਂ ਸ਼ਿਕਾਰਾ ਰਾਈਡ। ਦੇਖੋ ਆਹ ਚੀਜ਼ ਨੂੰ ਸ਼ਿਕਾਰਾ ਕਹਿੰਦੇ ਆ। ਬਹੁਤ ਖੜੀਆਂ ਇੱਥੇ, ਕਰਦੇ ਆਂ ਪਤਾ ਪਤਾ ਸਾਰਿਆਂ ਤੋਂ, ਪੈ ਜਾਣਾ ਆਰਾਮ ਨਾਲ। ਵਿਊ ਕਰੀ ਚੱਲਿਓ ਇੰਜੋਏ। ਹੁਣ Jannat ਕਹਿੰਦੇ ਇਹਨੂੰ, Jannat, ਇਹ ਆ Jannat ਸ਼੍ਰੀਨਗਰ ਦੀ। ਬਸ ਚੱਲ ਪਿਆ ਕੰਮ, ਇਹ ਮਗੀ ਜਾਣਾ ਹੁਣ ਵੱਧ ਤੋਂ ਵੱਧ ਨਾ। ਇਹਨਾਂ ਤੋਂ ਕਰਦੇ ਆ ਪਤਾ ਵੀ ਕਿੱਥੇ ਕਿੱਥੇ ਲੈ ਕੇ ਜਾਣਗੇ, ਕਿੱਦਾਂ ਕਿੱਦਾਂ ਸਾਰਾ ਕੁਝ, ਹਾਂ ਕਿਹੜੀ ਕਿਹੜੀ ਰਾਈਡ ਆ ਇੱਥੇ। ਰਾਤ ਜਦੋਂ ਪਹੁੰਚੇ ਆ ਲੇਟ, ਇਹ ਜਗ੍ਹਾ ਦੇਖ ਲਾ, ਇਹੀ ਜਗ੍ਹਾ ਰਾਤ ਡਰਾਵਣੀ ਲੱਗਦੀ ਥੋੜੀ ਜੀ। ਇੱਕ ਗੱਲ ਨਾ ਤੁਹਾਨੂੰ ਹੋਰ ਕਲੀਅਰ ਕਰ ਦਿੰਦਾ, ਜੇ ਕਿਸੇ ਵੀ ਨੇ ਵੀਰ ਨੇ ਵੀ ਇੱਥੇ ਆਉਣਾ ਨਾ, ਆਪਦੀ ਨਾ ਪ੍ਰੀ ਬੁਕਿੰਗ ਕਰਕੇ ਵੀਰੇ ਜ਼ਰੂਰ ਆਇਓ ਹਨਾ, ਕਿਉਂਕਿ ਸਾਨੂੰ ਥੋੜਾ ਜਿਹਾ ਹੋਟਲ ਲੱਭਣ ਦੇ ਵਿੱਚ ਰਾਤ ਪਰੇਸ਼ਾਨੀ ਬਹੁਤ ਹੋਈ ਹੈਗੀ। ਕਿਉਂਕਿ ਇੱਥੇ ਤਕਰੀਬਨ 10-11 ਵਜੇ ਸਭ ਕੁਝ ਬੰਦ ਹੋ ਜਾਂਦਾ, ਪਤਾ ਨਹੀਂ ਕਿਉਂ ਖਣੀ ਦਾ ਰੂਲ ਆ, ਸਭ ਕੁਝ ਪਤਾ ਨਹੀਂ, ਪਰ 10-11 ਵਜੇ ਤਕਰੀਬਨ ਸਾਰੇ ਹੀ ਬੰਦ ਹੋ ਜਾਂਦਾ ਇਹ। ਲੈ ਜਿੱਥੇ ਵੀ ਜਾਈਏ ਪਹਿਲਾਂ ਖਾਣਾ ਜ਼ਰੂਰ ਹੁੰਦਾ। ਦੇਖੋ ਕਾਲੀਆਂ ਕੁਲਫੀਆਂ ਖਾਂਦੇ ਹਾਂ, ਕੁਲਫੀਆਂ ਕੁਲਫੀਆਂ ਖਾ ਕੇ ਫਿਰ ਕਰਦੇ ਹਾਂ ਗੱਲਬਾਤ ਸਾਰੀ ਨਾਲ ਤੇ ਕੀ ਲੈਣਾ, ਹਿਸਾਬ ਕਿਤਾਬ ਕਿੰਨਾ ਕੁ ਘੁਮਾਊਗਾ ਸਾਰਾ ਕੁਝ, ਨਾਲ ਦੀਆਂ ਤੁਹਾਨੂੰ ਵੀ ਵਿਊ ਦਿਖਾਉਂਦੇ ਆ ਫਿਰ ਹਨਾ। ਹਾਂ ਮੈਂ ਕਹਿੰਦਾ ਸੀ ਵੀ ਇਹਦੇ ਨਾ ਪ੍ਰੀ ਬੁਕਿੰਗ ਜ਼ਰੂਰ ਕਰਕੇ ਆਇਓ ਯਾਰ, ਕਿਤੇ ਵੀ ਜਾਣਾ ਪਹਿਲਾਂ ਪ੍ਰੀ ਬੁਕਿੰਗ ਜ਼ਰੂਰ ਕਰ ਲਓ, ਕਿਉਂਕਿ ਇੱਥੇ ਤਕਰੀਬਨ 10-11 ਵਜੇ ਸਾਰਾ ਕੁਝ ਹੀ ਬੰਦ ਹੋ ਜਾਂਦਾ।
ਵਿਊ ਬੜਾ ਘੈਂਟ ਆ, ਆਸੇ ਪਾਸੇ ਤਕਰੀਬਨ ਸਾਰੇ ਸਨੋ ਪਈ ਆ ਹਨਾ, ਜਿਵੇਂ ਗੁਲਮਾਰਗ, ਸੋਨਮਾਰਗ ਤਕਰੀਬਨ ਇੱਥੋਂ ਦੀਂਦੇ ਆ ਸਾਰੇ। ਸਨੋ ਵਗੈਰਾ ਪੈਂਦੀ ਪਈ ਇਹ ਵੀ ਆ ਪਹਿਲਾਂ ਦੀ, ਅੱਜ ਤਾਂ ਨਹੀਂ ਪਈ। ਠੰਡ ਹੋ ਜਾਂਦੀ ਹੈ ਸੁਬਾਹ ਸ਼ਾਮ ਦੀ ਠੰਡ ਆ ਇਸ ਟਾਈਮ ਤਾਂ ਅੱਧੀਆਂ ਬਾਂਹ ਦੀ ਪਾਈ ਫਿਰਦੇ ਆ। ਸਵਾਦ ਆ,
ਬਾਲੀ ਛੋਟੀ ਹੈ ਬਾਈ।
ਸਵਾਦ ਆ, ਓਕੇ ਆ। ਸਵਾਦ ਆ। ਚਲੋ ਪਿਛਲਾ ਵਲੌਗ ਵੀ ਆਪਣਾ ਤੁਸੀਂ ਦੇਖ ਲਿਆ ਹੋਣਾ, ਵਧੀਆ ਲੱਗਿਆ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ ਹਨਾ, ਇਦਾਂ ਹੀ ਮੋਟੀਵੇਟ ਕਰੋ ਵੱਧ ਤੋਂ ਵੱਧ। ਚਲੋ ਕਰਦੇ ਆਂ ਪਤਾ ਫਿਰ ਰੇਟ ਰੂਟ ਆਪਾਂ।
जिसमें गद्दे अच्छे हो वो लेनी है, जिसमें गद्दा अच्छा है वो लेनी है हमें।
हाँ अच्छा बोला नहीं है, यहाँ पे आके हिंदी बोलने लग गया तू।
मेरा अप्रूव हो रहा है हिंदी अभी।
भैया को भैया। ਚਲੋ ਕਰਦੇ ਆਂ ਪਤਾ। ਦੇਖੋ ਆ ਰੇਟ ਲੱਗਦੇ ਆ, ਦੇਖਿਓ। ਲਓ ਜੀ, ਨਹੀਂ ਕੁਛ ਨਹੀਂ ਲੱਗਦੀ। ਲਓ ਜੀ ਕਰਾ ਲਈ ਸ਼ਿਕਾਰਾ ਬੁੱਕ।
ਇਹ ਵਾਲੀ ਹੈ।
ਲਓ ਜੀ ਚੱਲਦੇ ਆਂ, ਦਿਖਾਉਂਦੇ ਆਂ ਫਿਰ ਤੁਹਾਨੂੰ ਵਿਊ।
ਮਨਪ੍ਰੀਤ।
ਤਕਰੀਬਨ ਪਈ ਗਈ 1200-1500 ਰੁਪਏ ਦੇ ਵਿੱਚ, ਤੁਸੀਂ ਕਰ ਲਿਓ ਨਾ ਘੱਟ ਤੋਂ ਘੱਟ।
ਆਖਣ ਤੇ ਫੁੱਟ ਦੇ ਲੱਗੇ
ਲਓ ਵੀ ਚੱਲ ਪਏ ਕੰਢੇ ਤੋਂ,
ਹੁਣ ਦੇ ਲੈ ਸਾਡੇ
ਵੇਖੀ ਚੱਲੇ ਹੁਣ ਵਿਊ।
ਹੁਣ ਬਾਹਣ ਲੱਗੇਗੀ ਫੇਰ ਹੀ ਦੁਖਣ ਹਟੂ ਸਿਰ ਜਾਂ ਕੋਈ ਫੇਰ ਹੀ ਕੋਈ ਆਉਣ ਲੱਗੂ ਜੇ ਐਂ ਕਹਿ ਕੇ ਸਾਰਨਾ।
ਵੀ ਆਪਾਂ 1500 ਰੁਪਏ ਦਿੱਤਾ, ਮੈਨੂੰ ਲੱਗਦਾ ਥੋੜਾ ਵੱਧ ਦੇ ਦਿਓ ਆਪਾਂ।
ਹਾਂ,
ਹਾਂ ਤੁਸੀਂ ਘੱਟ ਤੋਂ ਘੱਟ ਕਰਾ ਲਿਓ, 1000 ਕੁ ਰੁਪਏ ਚ ਹੋ ਜਾਣੀ ਹੈ, 800 1000 ਰੁਪਏ ਚ ਇੰਨੇ ਚ ਹੋ ਜਾਂਦੇ, ਸਹੀ ਗੱਲ ਆ।
ਇਹਨਾਂ ਦਾ ਤੂੰ ਗਰੁੱਪ ਹੀ ਬਣਾ ਕੇ ਰੱਖ ਲੈਣਾ।
ਚੈੱਕ ਕਰ ਸਕਦੇ ਹੋ ਵਿਊ।
ਮੈਂ ਕਹਿੰਦਾ
ਇਸ ਟਾਈਮ ਤਕਰੀਬਨ 4 ਵਜੇ ਦਾ ਟਾਈਮ ਆ, ਠੀਕ ਆ। ਆਹ ਦੇਖੋ, ਜੇ ਕਿਸੇ ਨੇ ਖਾਣਾ ਪੀਣਾ ਰਸਤੇ ਦੇ ਵਿੱਚ ਨਾ ਇਦਾਂ ਕਿਸ਼ਤੀਆਂ ਆ ਜਾਂਦੀਆਂ, ਜੇ ਕਿਸੇ ਨੇ ਕੁਝ ਵੀ ਖਾਣਾ ਪੀਣਾ, ਫਰੂਟ ਚਾਟ ਸਭ ਕੁਛ ਆ।
ਮੰਮੀ ਸ਼ਿਕਾਰਾ 'ਚ ਬੈਠੇ ਆ, ਸ਼ਿਕਾਰਾ 'ਚ।
ਸ਼ਿਕਾਰਾ ਦੇ ਵੀ ਇੰਜੋਏ ਕਰੀ ਜਾਂਦੇ ਤੇ ਤੁਸੀਂ ਵੀ ਕਰੋ ਸ਼ਿਕਾਰਾ ਦੇ ਵਿੱਚ ਬਹਿ ਕੇ।
ਆ ਦੇਖੋ, ਵਾਓ। ਉਹ ਮਾਤਾ ਆਈ ਨਹੀਂ ਉੱਧਰਲੀ, ਉੱਧਰ ਗਈ।
टॉप पे।
ਅਸੀਂ ਹੁਣ ਆਪਦਾ ਇੰਜੋਏ ਕਰੀਏ, ਤੁਹਾਨੂੰ ਦਿਖਾਤਾ ਵਾ ਸਾਰਾ ਨਜ਼ਾਰਾ।
ਅੱਛਾ, ਥੱਲੇ ਗੁਰਦੁਆਰਾ, ਮਸਜਿਦ ਤੇ ਮਸਜਿਦ ਸਾਰਾ ਕੁਝ
हाँ, वो तीन जगह आप जा सकते हैं।
ਠੀਕ ਹੈ, ਬਸ।
ਜਾ ਸਕਦੇ हैं ਉਹ ਤਿੰਨ ਜਗ੍ਹਾ। ਠੀਕ ਆ, ਸਾਹਮਣੇ ਕਿਲਾ ਅਕਬਰ ਦਾ, ਜੇ ਕਿਸੇ ਨੇ ਵੀ ਆਉਣਾ ਇੱਥੇ ਜ਼ਰੂਰ ਜਾ ਕੇ ਆਇਓ। ਤਾਂ ਜਾਣ ਨਹੀਂ ਦਿੰਦੇ ਨਾ, ਤਾਂ ਜਾਣ ਨਹੀਂ ਦਿੰਦੇ, ਉੱਪਰ ਤਾਂ ਜਾਣੇ ਨਹੀਂ ਦੇਤੇ।
ਭੂਆ ਦਾ ਧਿਆਨ ਆਪਣੇ ਮੁੰਡੇ ਨਾਲ ਨਹੀਂ ਰਲਦਾ ਵਾ।
टॉप पे अलाउ नहीं है, बट दरगाह, गुरुद्वारा, मंदिर आप जा सकते हैं।
ਠੀਕ ਆ, तीनों जगह जा सकते हैं। ਹਾਂਜੀ,
ये स्पोर्ट्स पॉइंट है, इसको बाथिंग बोट बोलते हैं। यहाँ पे स्टीमर मिलता है चलाने के लिए, यहाँ पे वाटर सर्फिंग की जाती है, यहाँ पे सोफा राइड होता है, मोटर बोट राइड होता है और ये स्पोर्ट्स का फन होता है यहाँ पे।
ਓਕੇ,
अगर आप में इंटरेस्ट है स्पोर्ट्स का तो यहाँ पे आप कर सकते हो। यहाँ पे बोट रुकेगा, फिर जाएंगे हम आगे।
ਠੀਕ ਹੈ।
अगर स्पोर्ट्स करना है।
ਸਪੋਰਟਸ ਪੁਆਇੰਟ, ਐਕਟੀਵਿਟੀ ਕਰਨੀ ਹੈ ਕਿਸੇ ਨੇ ਇੱਥੇ। हुक्का पीते नहीं हम,
ये क्या है?
ये ऑर्नामेंट्स ऐसा इयरिंग, ब्रेसलेट, चेन्स। चलते चलते में हो जाएगा, देखना फ्री है मैम।
देख तो लो,
जब कुछ है
चलता फिरता हुक्का। <laughs> हाँ, शॉप ही है।
चलता फिरता शॉप ही है जी।
जो सुबह मंडी लगती है सब्जी, वो कितने बजे लगती है?
वो आजकल लगता है यहाँ पे तकरीबन 6 बजे से लेके 7, 7:30 तक।
ये देखो जी, पेंडेंट सेट्स ऐसा मैडम, इसके साथ इयरिंग्स भी आएगा।
ओके ओके, ठीक है।
दिखाओ तो। वो तो अच्छा है, इतने बड़े बड़े नहीं मैं पहनती।
ये दिखाना,
बड़ा नहीं है दीदी,
नहीं, ये वाला ठीक है पेंडेंट,
बड़ा अच्छा है।
ये देखो,
आ घंटा
ये पकड़ लो।
ये मून स्टोन, इसके अंदर से फायर भी आता है।
कितने का है?
ये सेट आएगा 1500 का।
इसका इयरिंग भी है,
1500।
क्या आता है इसमें से?
फायर आता है ना, ये देखो ऐसा कलर चेंज करता होता है।
कितने कलर चेंज करता है ये?
वो तो सनलाइट इस पे पड़ती है ना।
इसमें 6-7 जी वही है ना, ट्रांसपेरेंट अगर होगा ना वो कोई कलर नहीं देगा, लेकिन इसके अंदर से ये फायर आता है दीदी। ये स्टोन नेचुरली ऐसा है।
दिखाना।
ये देखो।
ਆ ਚੇਨ ਤਾਂ ਤੁਹਾਡੀ ਬਹੁਤ ਮਾੜੀ ਜੀ ਆ।
चेन इसमें यही लगती है, यही जचती है इसमें। मैं आपको इसमें मोटी चेन भी दे दूंगा इससे, अगर आपकी।
ਦਿਖਾਣਾ ਚੇਨ ਮੋਟੀ।
ਆ ਦਿਖਾਈ ਅਮਨ।
ਇਹਦੇ ਨਾਲ ਤਾਂ ਘੈਂਟ ਜੀ ਆ। ਆ ਦਿਖਾਣਾ।
वो इस पर नहीं जचेगा सर, मैं आपको वो वाला चेन भी दिखाऊंगा, लेकिन वो नहीं जचेगा इस पर।
ਆ ਪੱਥਰ ਜਾ ਕਹਿੰਦੇ 1500 ਰੁਪਏ ਦਾ।
ये कितने का है?
ये सर जी स्टोन का रेट है।
ये कितने का है?
ओके।
कौन सा दीदी? ये वाला 1200 का सेट है।
बहुत महंगा है भाई, ਮਹਿੰਗੀ ਚੀਜ਼ ਹੈ ਬੜੀ।
ਸੋਨੇ ਦੇ ਮੁੱਲ ਦਾ ਇਹ ਦੇਈ ਜਾਂਦੇ।
अरे इतने में तो सोना आ जाता है।
1200 ਤਾਂ ਸੋਨੇ ਦੀਆਂ
<laughs>
कोई बात नहीं, आप मुझे ला के दे दो, मैं आपको 3000 का दूँगा।
ਵਾਲੀਆਂ ਬਣ ਜਾਂਦੀਆਂ ਛੋਟੀਆਂ।
यार चैन बहुत पतली है यार।
ये लो ना सर, दूसरी चेन।
ਉਹ ਕੀ ਚੀਜ਼ ਹੈ ਮੂਰੇ?
अच्छा फिर कितने का होगा?
ਉਹ ਐਂਕਲੇਟਸ ਹੈ, ਐਂਕਲੇਟਸ है वो,
ये सेम रेट रहेगा, सेम।
रेट सेम है, चैन का कोई रेट नहीं है।
ये ब्रेसलेट्स है, ब्रेसलेट्स जी।
ब्रेसलेट्स। ये पकड़ना अमन।
प्राइस सेम रहेगा भाई,
ओके ओके
वही।
आप चाहे वो चेन ले लो, ये चेन ले लो, प्राइस सेम रहेगा।
ठीक है ठीक है।
हाँ सर,
क्या है?
ऐसा फोटोग्राफ में बना Kashmir.
फोटो करवा लो, करवानी है एक कदी करो।
ये चलते चलते बनेगा मैडम, कुछ चेंज नहीं करते।
कितने की बनेगी?
साइज है सिस्टर, जो साइज आप बनाओगे।
छोटे वाले का ये कितने का है?
ये बड़ा वाला है 350 का और छोटा वाला है 200 का।
चलेगा 900।
विद ड्रेस ऑर्नामेंट।
है ना?
मैडम ये स्टोन है इसमें।
साइज आपके ऊपर है, कौन सा वाला साइज है।
900।
आपको कितना रेंज वाला चाहिए?
चीज अच्छी तो आनी चाहिए ना।
ये क्वालिटी है ना दीदी,
आ किया।
ब्रेसलेट्स ये सारे।
अच्छा
सब ब्रेसलेट्स है इसमें। ऐसा चिनार का पत्ता विद इयरिंग आएगा।
इयरिंग्स कहाँ हैं?
ਨੱਕ ਤੇਰੇ ਕੰਨ ਤੇਰੇ ਅੱਗੇ ਪੱਕ ਜਾਂਦੇ ਇਹੋ ਜਿਹੇ ਪਾ ਕੇ ਕਿਤੇ ਹੋਰ ਨਾ।
ब्रेसलेट, हाँ। ये फोटो का दोनों का कितना होगा ऐसे?
ये देखो
दोनों में इंडिविजुअल में होता है, फिर आएगा कपल में।
हाँ कपल में दिखाना।
हाँ, कपल में कपल वाला दिखा दो ना। इंडिविजुअल क्या करना है, कपल के लिए तो शादी कराई है, <laughs> कपल फोटो
<laughs>
ये देख,
के लिए।
इसका कितना लेते हो?
ये पड़ेगा आपको छोटा साइज 400 में और बड़ा साइज 600।
ਅੱਛਾ ਇਸੇ
जी छोटा है।
ये बड़ा है,
ਸਾਈਜ਼ ਨੂੰ ਛੋਟਾ ਕਰ ਦੋ
अच्छा
ये छोटा है।
ਤੇ ਇਹਦੇ ਚ ਕਪਲ ਕਰ ਦੋ।
ये 400 है।
मैं बोल रहा हूँ ना, साइज आपके ऊपर है, कौन सा वाला साइज
कर देंगे तो।
हाँ, ऐसे साइज में कपल कर दो।
बनाओगे वो आपके ऊपर है।
Bye bye, thank you.
आपकी लैंग्वेज कितनी मीठी है।
कौन सी लैंग्वेज है आपकी? आप प्योर कश्मीरी हो।
ਲੈ ਹੁਣ ਇੱਧਰ ਕਰੋ।
ਲੈ ਹੁਣ ਉਧਰ ਤਾਂ ਡੀਲ ਡਨ ਹੋ ਗਈ, ਇੱਧਰ ਕਰਨੀ ਆ।
ਉਹ ਲੈ, ਅੱਛਾ, ਮੈਂ ਵੀ ਕਹਿੰਦੀ ਹੁੰਦੀ ਸੀ ਭਈਆ ਨੂੰ, ਇਹ
ਕਰ ਦੋ ਬਾਈ। ਚੱਲ ਕਰ ਦੋ।
यार करते ऐसे यार, मैं Singh is Singh, Singh is king,
ਭਈਆ, ਭਈਆ, ਇਹ ਭਈਆ।
ਅਰੇ ਕੀ ਬੋਲ ਰਹੇ ਹੋ?
बोला सिंह is king.
ਹਾਂ, ਸਿੰਘ ਇਜ਼ ਤਾਂ ਕਿੰਗ ਹੀ ਹੈ।
थोड़ा आगे।
तू क्या समझा था?
नहीं, मैं पूछ रहा हूँ क्या बोल रहा है।
आप किधर से ब्रदर?
हम पंजाब से हैं, लुधियाना।
पंजाब, लुधियाना।
ਲੋਕੇ ਲਾਉਣੀ ਆ।
ये ਬਰਨਾਲੇ ਤੋਂ ਆ।
आ जाओ बहन, थोड़ा आगे।
ਚਲੋ ਕਰਵਾ ਲਓ। ਮਾਮੇ ਵਾਲਾ Kashmir ਆ ਕੇ ਕੋਈ ਫਾਇਦਾ ਨਹੀਂ ਹੋਇਆ, ਫੇਰ ਇਕੱਲਾ ਰਹਿ ਗਿਆ। ਲਓ ਵੀ, ਪਹਿਲਾਂ ਅਸੀਂ ਤਿੰਨ ਸੀਗੇ, ਹੁਣ ਦੋ ਹੀ ਰਹਿ ਗਏ। ਠੀਕ ਆ, ਥੋੜੀ ਜਿਹੀ ਬਾਰਗਨਿੰਗ ਕਰ ਲਿਆ ਕਰੋ, ਪੈਸੇ ਬਹੁਤ ਮੰਗਦੇ ਇੱਥੇ। ਤੇ ਜਿਵੇਂ 1500 ਮੰਗਦਾ ਸੀਗਾ ਨਾ ਉਹਦਾ ਟੌਪਸ ਵਗੈਰਾ ਦਾ, ਸਾਰੇ ਕਹੇ ਦਾ, ਬ੍ਰੈਸਲੇਟ ਦਾ, ਤੇ ਆਪਾਂ 700 ਹੀ ਦਿੱਤਾ ਤੇ 750 ਦਿੱਤਾ।
ਹਾਂ, ਅਭੀ ਆਏਂਗੇ।
ਚੱਲ 50 ਇਹਨੇ ਆਪਦੇ ਲਈ ਕਰਤੇ, 700 ਹੀ ਕਿਹਾ ਸੀ ਮੈਂ ਤਾਂ।
ਅੱਛਾ।
ਤੇ ਇਦਾਂ ਹੀ ਜਿੱਦਾਂ ਉਹ ਫੋਟੋ ਦਾ ਇਹਨਾਂ ਨੇ 400 ਰੁਪਏ ਮੰਗਿਆ ਸੀ ਕਪਲ ਦਾ, ਤੇ ਵਿੱਚ ਹੀ ਕੱਪੜੇ ਹੁੰਦੇ ਇਨਕਲੂਡ ਸਾਰਾ ਕੁਝ, ਤੇ ਆਪਾਂ ਹੀ 200 ਚ ਕਰ ਲਿਆ। ਇਦਾਂ ਬਸ ਨਾ ਕਰ ਲਿਆ ਕਰੋ ਮਾੜੀ ਮੋਟੀ ਆਪ ਹੀ, ਤੁਹਾਨੂੰ ਅੰਦਾਜ਼ਾ ਜਿਹਾ ਦੱਸਤਾ, ਆਈਡੀਆ।
ये लोग ये आते हैं 12 से 15 फीट,
ਡੂੰਗੀ ਹੈ 12 से 15 फीट, हर जगह से तो नहीं है 12 से 15 फीट,
किनारों पे 6 से 8 फीट है।
ज़्यादा से ज़्यादा 12 से 15 है, कम ही है फिर तो ਡੂੰਘੀ।
बस ज़्यादा नहीं, ज़्यादा गहरी नहीं है।
हाँ, ज़्यादा गहरी नहीं है।
हाँ जी,
ਕੀ लेके आया तू?
ਸਤਿ ਸ੍ਰੀ ਅਕਾਲ।
हुक्का?
हुक्का भी लाया और ऐसा फ्लोटिंग हुक्का तो आप लोग पीते नहीं है, हम दिखाएगा आपको कुछ दूसरा फैमिली के लिए।
यार हुक्का हम पीते नहीं है यार। हाँ, फैमिली के तो खरीद लिया यार, पहले आ गया आपसे कोई।
आप देखो क्या है हमारे पास, अगर पसंद आएगा देखना फ्री है।
ਇਦਾਂ ਹੀ ਹੈ ਨਾ, ਕਿਸ਼ਤੀਆਂ ਤੁਰੀਆਂ ਫਿਰੀਆਂ, ਤੁਰਦੀ ਫਿਰਦੀ ਸ਼ੋਪ ਆ ਗਈ।
देखो जी ऐसा देखो, बमरो बमरो कश्मीरी मॉडल आया। देखो जी, श्याम रंग बमरो।
कितने का है?
ये 600 का है, इसका कान का भी है, पूरा सेट है। ये पत्थर का है, इसमें पत्थर लगा हुआ है। देखो ये नॉर्मल स्टोन, सेमी प्रेशस स्टोन होता है।
कौन से पत्थर का है ये?
ये वो राशि वाला नहीं है जो राशि के हिसाब से होता है ना पत्थर, ये वो चीज़ नहीं है। वो राशि वाला होता है, वो जिसको पता होता है हमारा राशि क्या है, वो लगाना पड़ता है।
हाँ हाँ,
ये नॉर्मल स्टोन होता है, ये कोई भी पहनता है। देखो जी, इसको बोलते हैं Kashmiri में बमरो बमरो, श्याम रंग बमरो।
ओके ओके, बुमरू बुमरू, ठीक है।
हाँ जी, ये पहना था उसने प्रीति जिंटा ने।
प्रीति जिंटा में,
वो तो पुरानी हो गई
हाँ, प्रीति जिंटा ने।
हाँ, Old is gold ਕਹੀਦਾ ਜਾਂਦਾ।
Old is gold, old is gold. देखो जी, ये है दूसरा और एक White में, इसमें मून
अभी कहाँ ओल्ड is gold.
ਵੀ ਕੱਲ ਨੂੰ ਈਦ ਆ, ਇੱਥੇ ਕਾਫੀ ਇਕੱਠ ਹੋ ਜਾਣਾ ਇੱਥੇ ਕੱਲ ਨੂੰ, ਰੋਜੇ ਚੱਲਦੇ ਇਹਨਾਂ ਦੇ।
डिजाइन है इसमें। देखो हाँ, ये बराबर है। देखो जी, ये और एक डिज़ाइन है ऐसा वाला वाइट में, इसको बोलते हैं एप्पल डिज़ाइन। देखो ये 500 का है, इसका डिज़ाइन थोड़ा मोटा है।
इसके साथ वो भी है।
हाँ, कांटे भी है ना इसके साथ, पूरा सेट है, सबके साथ कांटा है, कांटे के बगैर कुछ नहीं लगता है।
ਘੈਂਟ ਆ।
और एक मॉडल है इसमें, और एक मॉडल है इसमें दूसरा ऐसा मॉडल।
ਨਹੀਂ, ਹਲਕਾ ਹੀ ਆ, ਦੇਖਣ ਨੂੰ ਹੈਵੀ ਲੱਗਦਾ ਨਾ।
देखो जी, और एक मॉडल है ऐसा, इसको बोलते हैं गुलबदन।
सही गसे
ये उनसे थोड़ा महंगा है, देखो जी, कश्मीरी गुलबदन।
नोन।
जब शादियाँ होता है ना यहाँ पर, ऐसा बहुत यूज होता है।
हाँ। ट्रेडिशनल है।
ये ट्रेडिशनल देखो जी, ये 700 का है। इसका भी कान का है, कांटे साथ है, ये 700 का है।
अच्छे तो सभी है, लेकिन हमने पहले बाय कर लिया एक। थोड़ा सा ज़्यादा महंगा लगाते हैं यार, ਬਹੁਤ ਜ਼ਿਆਦਾ ਮਹਿੰਗਾ ਲਗਾਉਂਦੇ ਆ।
सॉफ्ट कॉपी ये 100 की है। इसके पास पता
ਜੇ ਕਿਸੇ ਨੇ ਨਾ ਫੋਟੋਆਂ ਵਗੈਰਾ ਵੀ ਕਰਵਾ ਲਈਆਂ ਵੱਧ, ਤੇ ਸੌਫਟ ਕਾਪੀ ਦਾ ਵੀ 100-100 ਰੁਪਈਆ ਮੰਗਦੇ ਆ। ਤੇ ਆ ਜਿਹੜੀ ਆਪਣੀ ਹਾਊਸ ਬੋਟ ਆ ਗਈ ਨਾ, ਤੇ
ਇਹ ਚਲਾ।
ਕੋਈ ਵੀ ਹੋਵੇ।
ਹਾਊਸ ਬੋਟ ਦੇ ਵਿੱਚ ਤਕਰੀਬਨ ਜੇ ਰਾਤ ਰਹਿਣੀ ਹੈਗੀ 2000 ਤੋਂ ਸਟਾਰਟਿੰਗ ਆ, 1500, 2000 ਤੇ 10-10 ਹਜ਼ਾਰ ਤੱਕ ਜੇ ਕਿਸੇ ਨੇ ਰਾਤ ਰਹਿਣੀ ਹੈ ਇੱਥੇ। ਆ ਜਿਹੜਾ ਵੀ ਤੁਸੀਂ ਘਾਹ ਦੇਖ ਰਹੇ ਹੋ ਨਾ,
लंबा हो जाएगा।
ਆਹ ਥੱਲੇ ਥੋੜੀ ਆਊਗਾ ਇਹ।
ਤੇ ਇਹਨਾਂ ਦੀਆਂ ਜੜ੍ਹਾਂ ਕੋਈ ਨਹੀਂ ਹੈਗੀਆਂ, ਪਾਣੀ ਦੇ ਉੱਤੇ ਤੈਰਦਾ ਫਿਰਦਾ ਘਾਹ ਹੀ ਆ ਸਾਰਾ।
गर्मियों में
ਜਿਹੜੇ ਆ ਖੰਭੇ ਲੱਗੇ ਹੋਏ ਹੈਗੇ, ਇਹਦੇ ਕਰਕੇ ਇੱਕ ਜਗ੍ਹਾ ਤੇ ਖੜਾ ਇਹ
में बैठ जाता है, किसान लोग
ਹਾਂ,
ਘਾਹ, ਨਹੀਂ ਤਾਂ ਫਿਰ ਤੁਰਿਆ ਫਿਰਦਾ ਰਹਿੰਦਾ ਇੱਥੇ।
और यहाँ पे क्या होता है कि यहाँ पे जब
ਜੇ ਕਣਕ ਹੈ।
नहीं नहीं नहीं, इससे
ये
ਕਣਕ
चटाई बनती है।
ये घास है, ये घास है, ये घास है।
ਕਣਕ ਨਹੀਂ ਹੈਗੀ, ਘਾਹ ਹੀ ਆ ਇਹ।
ਹਾਂ
ये यहाँ पे जो पशुपालन रहता है ना, गाय भैंस बकरियाँ, उनका चारा रहता है।
ਹਾਂ ਹਾਂ,
House boat
ਉਹ ਬਾਬਾ।
वन नाइट के लिए। हाँ,
8,500।
8,500।
हाँ,
कितना रूम है?
कितना रूम चाहिए?
हमें दो चाहिए।
दो रूम।
दो ही है इसमें?
नहीं, चार है इसमें से।
अच्छा, चार वाला है, हमें दो वाला चाहिए।
दो वाला नहीं है सर।
कहीं भी नहीं मिलेगा।
कहीं पे नहीं मिलेगा? क्योंकि चार वाला तो कॉस्टली हो जाएगा ना, हम तो तीन जने।
नहीं, कॉस्टली कहाँ होगा? आपको दो रूम चाहिए, एक रूम चाहिए, वो तो मिलेगा।
अच्छा, वो शेयरिंग हो जाएगा?
इसी हाँ,
वो शेयरिंग हो जाएगा?
अगर कोई और भी आएगा हमने जैसे।
हाँ, वो शेयरिंग। हाँ,
हाँ, शेयरिंग होगा। कितने का लगेगा? कितने का लगेगा?
बोलो ना, 8,500 dinner breakfast.
Dinner breakfast और एक शिकारा भी देते हो?
हाँ सर, शिकारा नहीं।
शिकारा नहीं देते तो फिर।
ਅਜੇ ਗਾਂਹ ਦੀ ਗਾਹਾਂ ਟੁੱਟਣਾ ਜਦੋਂ ਆਪਾਂ ਗਾਂਹ ਉਦੋਂ।
भैया, हम तो जहाँ पे एप्पल खाने आए थे Kashmir का, और ये स्टोर वाला खवा रहे हो।
क्या करें जब है ही नहीं सर।
कौन सा मौसम होता है एप्पल का?
ਆਏਂ ਕਰਨੀ ਹੈ ਪਿੰਕੀ ਬਰਾਊਨ
एप्पल का होता है सितंबर अक्टूबर।
Okay okay,
ਨਹੀਂ, ਉਹ ਡਰ ਤਾਂ ਗਿਆ ਜਦੋਂ ਕਹਿੰਦਾ ਫੋਨ ਕਰ ਦੇ।
ਕਰਦਾ ਤਾਂ ਨਹੀਂ।
ਡਰ ਤਾਂ ਗਿਆ ਜਦੋਂ ਕਹਿੰਦਾ ਵੀ ਜਾ ਕੰਪਲੀਟ ਕਰ ਦੇ, ਤੈਨੂੰ ਅਸੀਂ ਕਰਦਾ।
ਨਹੀਂ, ਉਹਨੇ ਤਾਂ ਨਹੀਂ ਕੁਛ ਗਲਤ ਕਿਹਾ, ਤਾਂ ਹੀ ਕਹਿੰਦਾ ਕਹਿੰਦਾ ਵੀ ਸੌਫਟ ਕਾਪੀ
सर
thank you sir.
ਦੇ ਇੱਥੇ
और एक बनाओ सर।
ना, बहुत बहुत है, बस ट्राई करना है हमने तो, भूख नहीं है।
ਇਹ ਕੀ ਠੀਕ ਹੈ।
ये शौक से खाते हैं।
हाँ ठीक। ਮਿਸ਼ਨ Kashmir ਇੱਥੇ ਸ਼ੂਟ ਹੋਈ ਸੀ ਚੇਅਰ ਪਰ ਚਾਰਲੀ। ਓਕੇ।
एरिया पूरा मेंटेन किया जाता है इसका।
इतना इतना ही किया गया होगा, ज्यादा तो नहीं।
ਲਓ ਜੀ, ਐਂਟਰ ਕਰ ਗਏ ਆਪਾਂ ਫਲੋਟਿੰਗ ਬਾਜ਼ਾਰ ਦੇ ਵਿੱਚ। ਤੈਰਦਾ ਫਿਰਦਾ ਬਾਜ਼ਾਰ ਆ, ਕੁਛ ਮਰਜ਼ੀ ਖਾਓ, ਖਰੀਦੋ ਕੁਛ ਮਰਜ਼ੀ।
ਮੀਨਾ ਬਾਜ਼ਾਰ, ਅੱਜ ਕੱਲ੍ਹ ਇਹਦਾ ਨਾਮ ਮੀਨਾ ਬਾਜ਼ਾਰ ਆ।
ਅੱਛਾ, ਫਲੋਟਿੰਗ ਬਾਜ਼ਾਰ ਦਾ ਨਾਂ ਅੱਜ ਕੱਲ੍ਹ ਮੀਨਾ ਬਾਜ਼ਾਰ ਰੱਖਿਆ ਹੋਇਆ ਇਹਨਾਂ ਦਾ।
ਲੁੱਟ ਗਏ ਹਮ, ਲੁੱਟ ਗਏ।
ਲੁੱਟ ਗਏ ਹਮ ਤੇਰੀ ਮੁਹੱਬਤ। ਦੇਖੀਏ, ਪਰਫਿਊਮ ਲਾਇਆ ਕੋਈ ਕੰਮ ਹੋ ਜਾਣਾ ਹੈ।
ਹਾਂ, ਲਾਇਆ ਜਦੋਂ ਪਤਾ ਵਾ।
ਲਓ ਜੀ, ਮੀਨਾ ਬਾਜ਼ਾਰ ਚ ਆ ਗਏ।
ਲਾ ਲਈਦਾ ਹੁੰਦਾ।
ਨਹੀਂ ਲਾ ਸਕਦਾ।
ਨਾ ਲਾ
ਪੂਰਾ ਘੈਂਟ ਆ ਸਿਰਾ ਕੰਮ ਆ। ਇੱਕ ਵਾਰ ਜ਼ਰੂਰ ਆਏ ਹੋਣਾ। ਅਸੀਂ ਤਾਂ ਚਲੋ 1.5 ਘੰਟੇ ਲਈ ਇਹਨੂੰ ਹਾਇਰ ਕੀਤਾ ਗਾ ਸ਼ਿਕਾਰਾ ਨੂੰ, ਤੇ ਤਕਰੀਬਨ ਸਾਤੋਂ 1500 ਰੁਪਏ ਲੈ ਲਿਆ। ਠੀਕ ਵੀ ਹੈਗਾ, ਥੋੜਾ ਮੋਟਾ ਘਟਾ ਵੀ ਸਕਦੇ ਹਾਂ ਆਪਾਂ। ਦੇਖੋ ਤੁਰਦੀਆਂ ਫਿਰਦੀਆਂ ਦੁਕਾਨਾਂ। ਏ ਬੱਜੀ ਮੀਨਾ ਬਾਜ਼ਾਰ। ਲਓ ਜੀ, ਖਾਂਦੇ ਖਾਂਦੇ ਨਾਲ ਵਿਊ ਇੰਜੋਏ ਕਰੀ ਜਾਂਦੇ ਆ। ਦੇਖੋ ਸਾਰਾ ਪਾਣੀ ਦੇ ਵਿੱਚ ਬਾਜ਼ਾਰ ਬਣਿਆ ਹੋਇਆ ਸ਼੍ਰੀਨਗਰ ਦੇ ਵਿੱਚ। ਆਹ ਦੇਖੋ, ਸਾਰੇ ਘਰਾਂ ਨੇ ਇੱਥੇ ਆਪਦੀਆਂ ਲੋਕਲ ਦੇਖ ਬੋਟ ਰੱਖੀਆਂ ਹੋਈਆਂ ਨਾ, ਕਿਸ਼ਤੀਆਂ ਚਲਾਉਂਦੇ ਆ ਤੇ ਆਪਦਾ ਜਾਂਦੇ ਆ, ਖਾਣ ਪੀਣ ਲਿਆਉਂਦੇ ਆ, ਸਮਾਨ ਖਰੀਦਦੇ ਆ। ਇਹਨਾਂ ਦੇ ਰੋਜ਼ੇ ਚੱਲਦੇ ਆ ਤਕਰੀਬਨ 7 ਕੁ ਵਜੇ ਕਹਿੰਦੇ ਸੀ ਰੋਜ਼ਾ ਖੋਲ੍ਹ ਦਿਆਂਗੇ, ਖਾਂਦੇ ਪੀਂਦੇ ਆ। ਤੇ ਕੱਲ੍ਹ ਜਾਂ ਪਰਸੋਂ ਸ਼ਾਇਦ ਈਦ ਆ ਗਈ, ਕਾਫੀ ਇਕੱਠ ਹੋ ਜਾਣਾ ਇੱਥੇ। ਲੋਕਲ ਘਰ ਆ ਦੇ, ਇਹਦੇ ਅੰਦਰ ਵੀ ਪਾਣੀ ਪਾਣੀ ਆ ਤਕਰੀਬਨ ਸਾਰੇ ਦੇ ਵਿੱਚ ਹੀ। ਦੂਰ ਪਾਰਕਿੰਗ ਕਰਕੇ ਆਉਂਦੇ ਆ ਤੇ ਇੱਥੇ ਬੋਟ ਰਾਹੀਂ ਆਪਦੇ ਘਰ ਦੇ ਵਿੱਚ ਚਲੇ ਜਾਂਦੇ ਆ, ਫਿਰ ਜਾਂਦੇ ਆ ਬੋਟ ਰਾਹੀਂ ਪਾਰਕਿੰਗ ਤੱਕ ਜਾਂਦੇ ਆ, ਫਿਰ ਗੱਡੀ ਚਲਾਉਂਦੇ ਆ। ਥੋੜ੍ਹੀ ਜਿਹੀ ਹੈ ਤਾਂ ਟਫ ਆ ਇਹਨਾਂ ਦੀ ਥੋੜ੍ਹੀ ਜਿਹੀ ਨਾ ਲਾਈਫ, ਬਹੁਤ ਟਫ ਆ ਯਾਰ ਇਹਨਾਂ ਦੀ। ਹੁਣ ਤਾਂ ਠੀਕ ਆ ਫਿਰ ਵੀ ਨਾ।
ਕਾਫੀ ਕਹਵਾ ਹੋ ਮੈਂ ਨਾ ਕੀ ਹੈ ਨਾ ਮੈਂ ਲਈ ਪਾਉਣਾ।
ਕਾਵਾ ਹਾਲੇ ਤੱਕ ਟਰਾਈ ਨਹੀਂ ਕੀਤਾ, ਪਰ ਜ਼ਰੂਰ ਕਰਾਂਗੇ ਇੱਕ ਵਾਰੀ। ਹੈਂਡਲੂਮ ਹਾਊਸ ਦੇਖਦੇ ਹਾਂ, ਇਹਦੇ ਅੰਦਰ ਜਾ ਕੇ ਜੇ ਕੋਈ ਪਸੰਦ ਆਇਆ ਤਾਂ ਖਰੀਦ ਖਰੂਦ ਲਈਏ। ਖਾ ਪੀ ਕੇ ਪਿਆ ਸਮਾਨ ਸਾਰਾ।
ਹਾਂ, ਪਸੰਦ ਆ ਗਿਆ।
सर, ये कितने का पड़ता है?
कौन सा?
ਸਵਾਈਪ ਹੋ ਜਾਏਗਾ।
ये वाला?
ये कम से कम 1.20 का जाएगा।
1,20,000 का। ओके, सभी है, सारा हैंडमेड है जी।
ये सब है।
ਹਾਂਜੀ,
1,20,000 ਦਾ ਹੈ।
ये जाएगा
ਸਾਡੇ ਤਾਂ ਕਮਰੇ ਹੀ ਛੱਪੜ ਘਰ ਹੀ
ਉਹ
78 का।
ਹੈ।
ਕਿੰਨਾ ਸੋਹਣਾ ਵਾ ਸਾਹਮਣੇ ਵਾਲਾ।
78?
ये वाला, ये रखा।
78,000, ਓਕੇ।
ਆਪਣਾ ਤਾਂ ਘਰ ਹੀ ਹੈ ਇਹ।
ਨਾ 78,000 ਦਾ ਇਹਦੇ 'ਚ ਕੀ ਆ, ਦੇਖ ਲਓ।
ਲੈ, ਕਿੰਨਾ ਸੋਹਣਾ ਡਿਜ਼ਾਈਨ ਆ, ਕਿੰਨੀ ਬਰੀਕੀ ਹੈ।
जीपीएस है ना।
ਸਹੀ ਗੱਲ ਆ, हैंडमेड है ना, 2-3 महीना लग जाता है ना।
2.5 महीने, 3 महीने।
नॉर्मल ही है।
ਇਹ ਆ ਚੀਜ਼ ਆ ਨਾ, ਫਿਰ ਕਿਤੇ ਵੀ ਪਾ ਕੇ ਜਾ ਸਕਦਾ।
ਲਓ ਜੀ, ਮੀਨਾ ਬਾਜ਼ਾਰ ਨੂੰ ਕਰਨ ਲੱਗਿਆ ਬਾਏ ਬਾਏ।
ਛੋਟੀ ਆ ਨਾ ਇਹ, ਐਡੀ ਕੀ ਆ?
ਚੱਲਦੇ ਆਂ ਫਿਰ ਇੱਥੋਂ ਬਾਹਰ Dal Lake ਤੋਂ।
ਮੈਨੂੰ ਦੱਸਦਾ ਉੱਤੋਂ ਦੀ ਪਾ ਲਾ ਸਲਵਾਰ ਸੂਟ ਦੇ ਉੱਤੋਂ।
Dal Lake ਤੋਂ ਚੱਲਦੇ ਆਂ ਬਾਹਰ। ਹੁਣ ਦੇਖ ਲਿਆ, ਤਕਰੀਬਨ ਸਾਨੂੰ ਹੋ ਗਏ ਇੱਥੇ 3 ਘੰਟੇ ਵਾਂਗੂ ਹੋ ਗਏ।
ਆਇਆ ਮੈਂ ਗਲਤ, ਮੈਂ ਬੋਲਦਾ ਨਹੀਂ ਉਹਦਾ।
ਜੇ ਕਿਸੇ ਨੇ ਲੈਣਾ ਸਮਾਨ ਇੱਥੋਂ ਹੈਂਡਮੇਡ ਲਿਓ, ਕਿਉਂਕਿ ਦੂਜਾ ਸਮਾਨ ਤਾਂ ਬਾਹਰੋਂ ਵੀ ਮਿਲ ਜਾਂਦਾ ਸਾਰਾ।
ਜਦੋਂ ਬੰਦਾ ਸਹੀ ਗੱਲ ਨੂੰ ਪੜ੍ਹਦਾ, ਫਿਰ ਮੈਨੂੰ ਆਂਦਾ ਵੀ ਦੱਸ
ਆਇਆ ਮੈਂ।
ਨਿੱਕਾ ਜਿਹਾ ਮੂੰਹ ਵੇਖ।
ਜੀ। ਸ਼ਿਕਾਰਾ ਰਾਈਡ ਕਰਕੇ ਆਪਾਂ ਆ ਗਏ ਆ ਤੇ ਆ ਪਿੱਛੇ ਖੜੀ ਹੈ ਸ਼ਿਕਾਰਾ ਆਪਣੀ। ਤੇ ਬਹੁਤ ਘੈਂਟ ਸੀਗਾ ਨਾ ਸ਼ਿਕਾਰਾ ਰਾਈਡ ਦਾ, ਬਹੁਤ ਘੈਂਟ ਵਿਊ ਆਏ ਸੀਗੇ, ਬਹੁਤ ਕੁਛ। ਤੇ ਚਲੋ ਸੋ ਅਸੀਂ ਵੀਡੀਓ 'ਚ ਸਾਰਾ ਕੁਝ ਵੇਖ ਹੀ ਲੈਣਾ, ਪਰ ਇੱਕ ਵਾਰੀ ਜ਼ਰੂਰ ਕਰ ਲਿਓ ਹਨਾ। ਤੇ ਕਰਿਓ ਥੋੜ੍ਹਾ ਜਿਹਾ ਸ਼ਾਮ ਦੇ ਟਾਈਮ 4-5 ਵਜੇ ਤੋਂ, ਕਿਉਂਕਿ ਇਸ ਟਾਈਮ ਥੋੜ੍ਹਾ ਵਧੀਆ ਰਸ਼ ਜਿਹਾ ਵੀ ਹੁੰਦਾ। ਬਹੁਤ ਘੈਂਟ ਘੈਂਟ ਵੀਡੀਓ ਤੇ ਵੇਖੀ ਚੱਲਿਓ ਹਨਾ। ਤੇ ਚਲੋ ਇਸ ਤੋਂ ਬਾਅਦ ਤੁਹਾਨੂੰ ਇੱਕ ਟਾਈਮ ਲਾਈਨ ਵੀਡੀਓ ਦਿਖਾਉਂਦੇ ਆਂਗੇ, ਤੇ ਦੇਖਿਓ। ਚਲੋ ਹਾਂਜੀ, ਕਿਵੇਂ ਲੱਗਿਆ ਸਾਡਾ ਅੱਜ ਦਾ ਇਹ ਬਲੌਗ Dal lake ਦਾ? ਤੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਹੋਰ ਵੀ ਬਹੁਤ ਬਹੁਤ ਵੀਡੀਓ ਆਉਣ ਦਾ ਵੇ ਆ, ਤੇ ਇੱਦਾਂ ਦੀਆਂ ਬਹੁਤ ਘੈਂਟ ਘੈਂਟ ਵੀਡੀਓ ਹਲੇ ਆਉਣੀਆਂ ਨੇ ਆਪਣੇ YouTube channel ਉੱਤੇ। ਲਾਈਕ, ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਚਲੋ ਮਿਲਦੇ ਹਾਂ ਇਸ ਤੋਂ ਅਗਲੇ ਵਲੌਗ ਦੇ ਵਿੱਚ। Thank you, ਧੰਨਵਾਦ, ਬਾਏ ਬਾਏ।